ਧੰਨ waheguru ਸਾਹਿਬ ਜੀ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਵਾਰ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੀਜੈ ਕਾਣ ਨਾ ਕੀਜੈ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਗਰੀਬ ਨਵਾਜ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਪਰਿਪੂਰਨ ਪ੍ਰਮਾਤਮਾ ਅਕਾਲ ਪੁਰਖ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਚੱਲ ਰਹੇ ਸ਼ਹੀਦੀ ਦਿਹਾੜਿਆਂ ਦੇ ਅੰਦਰ ਗੁਰੂ ਕੇ ਮਾਣ ਮਤੇ ਇਤਿਹਾਸ ਨੂੰ ਸ਼ਰਵਣ ਕਰਦਿਆਂ ਹੋਇਆਂ ਕੱਲ ਰੋਜ਼ ਦਾਤਾਰ ਜੀਆਂ ਦੇ ਚਮਕੌਰ ਦੀ ਗੜ੍ਹੀ ਤੋਂ ਰਵਾਨਾ ਹੋਣ ਤੋਂ ਲੈ ਕੇ ਗੁਲਾਬੇ ਤੇ ਪੰਜਾਬੇ ਦੇ ਖੂਹ ਤੀਕਰਾਂ ਗੁਰਮੁਖੋ ਆਪਾਂ ਇਤਿਹਾਸ ਸਾਂਝਾ ਕੀਤਾ। ਸਮਾਂ ਆਪਣੇ ਕੋਲੇ ਸੀਮਤ ਹੀ ਹੈ, ਫਿਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਣੇ ਅੱਜ। ਇਸ ਕਰਕੇ ਆਪਾਂ ਅੱਜ ਇਤਿਹਾਸ ਨੂੰ ਸੰਕੋਚਣ ਦਾ ਯਤਨ ਕਰਾਂਗੇ। ਜਿਤਨੀ ਕੁ ਸੇਵਾ ਮਾਲਕ ਨੇ ਰਹਿਮਤ ਕਰਕੇ ਤਰਸ ਕਰਕੇ ਲੈ ਲਈ ਆਪਣੇ ਤੋਂ, ਉਹਨਾਂ ਕੁ ਇਤਿਹਾਸ ਆਪ ਜੀਆਂ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਆਓ ਇਤਿਹਾਸ ਦੇ ਅਗਲੇਰੇ ਪੰਨਿਆਂ ਤੇ ਚੱਲਣ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਸਾਰੇ ਜਣੇ ਫਤਿਹ ਗਜਾਇਓ। ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਲਾਬੇ ਤੇ ਪੰਜਾਬੇ ਦੇ ਘਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਉਤਾਰਾ ਹੋਇਆ। ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਦਾ ਹੈ ਵੀ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਸ਼ਹੀਦ ਨਹੀਂ ਹੋਏ, ਤੇ ਸੰਗਤਾਂ ਗੁਰੂ ਕੇ ਦਰਸ਼ਨਾਂ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਗੁਰਮੁਖੋ, ਅੱਜ ਦਸ ਪੋਹ ਦਸ ਪੋਹ ਦੇ ਦਿਨ ਨੂੰ ਬੀਬੀ ਹਰਸ਼ਰਨ ਕੌਰ ਨੇ ਰਾਤ ਦੇ ਹਨੇਰੇ ਅੰਦਰ ਜੰਗ ਦੇ ਮੈਦਾਨ ਆ ਕੇ ਤੇ ਸਿੰਘਾਂ ਦੇ ਸਰੀਰ ਦਾ ਸੰਸਕਾਰ ਕਰਨਾ ਮਨ ਦੇ ਵਿੱਚ ਸੰਕਲਪ ਬਣਾਇਆ। ਤੇ ਪਹਿਚਾਣ ਕਿਵੇਂ ਹੁੰਦੀ ਹੈ? ਬਾਹਾਂ ਦੇ ਵਿੱਚ ਕੜੇ ਤੋਂ ਸਾਬਤ ਸੂਰਤ ਦਸਤਾਰ ਸਿਰਾ, ਇਹ ਨਿਸ਼ਾਨੀ ਆ। ਗੁਰਮੁਖੋ, ਧੰਨ ਆ ਉਹ ਬੀਬੀ ਜਿਹਨੇ ਜਿੰਨੇ ਕੁ ਸਰੀਰ ਦੇ ਅੰਗ ਮਿਲੇ ਤੇ ਉਹਨਾਂ ਸਰੀਰਾਂ ਨੂੰ ਇਕੱਠਾ ਕਰਕੇ ਸੰਸਕਾਰ ਕੀਤਾ। ਅੱਗ ਦੀ ਲਾਟ ਵੇਖ ਕੇ ਫੌਜ ਦੇ ਸੈਨਿਕ ਨੇੜੇ ਹੋਣ ਤੋਂ ਘਬਰਾਉਂਦੇ ਆ, ਕਿਤੇ ਕੋਈ ਬਲਾਈ ਨਾ ਹੋਵੇ। ਧਿਆਨ ਨਾਲ ਤੱਕਿਆ ਤੇ ਇੱਕ ਇਸਤਰੀ ਕੌਣ ਆ? ਗੁਰੂ ਕੀ ਸਿੰਘਣੀ ਆ। ਕੀ ਕਰਦੀਆਂ? ਸਿੰਘਾਂ ਦੇ ਸਰੀਰਾਂ ਦਾ ਅੰਤਮ ਸੰਸਕਾਰ ਕਰਦੀਆਂ।
ਤੇ ਆਪਾਂ ਨੇੜੇ ਰੱਖੀਏ ਗੁਰਮੁਖੋ, ਚੱਕ ਕੇ ਜਿਉਂਦੀ ਬੀਬੀ ਨੂੰ ਵੀ ਉਸ ਚਿਖਾ ਵਿੱਚ ਸੁੱਟ ਦਿੱਤਾ। ਅੱਜ ਦਸ ਪੋਹ ਆ, ਅੱਜ ਦਾ ਇਤਿਹਾਸ ਆ। ਇੱਧਰ ਸੱਤ ਪੋਹ ਅੰਮ੍ਰਿਤ ਵੇਲੇ ਮਾਲਕ ਜੀਆਂ ਨੇ ਸਰਸਾ ਪਾਰ ਕੀਤਾ ਸੀ ਤੇ ਪਰਿਵਾਰ ਦਾ ਵਿਛੋੜਾ ਹੋਇਆ ਸੀ। ਸੱਤ ਪੋਹ ਸਾਰਾ ਦਿਨ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਚੱਲਦੇ ਚੱਲਦਿਆਂ ਗੁਰਮੁਖੋ ਰਾਤ ਕਿੱਥੇ ਪਹੁੰਚੇ ਆ? ਕਰੀਮ ਬਖਸ਼ ਮਾਸ਼ਕੀ ਦੀ ਛੰਨ ਦੇ ਮੂਹਰੇ, ਜਿਹਨੂੰ ਕੁੰਮਾ ਮਾਸ਼ਕੀ ਆਖਿਆ ਜਾਂਦਾ। ਤੇ ਸ਼ਾਮਾਂ ਦਾ ਸਮਾਂ, ਆਵਾਜ਼ ਮਾਰੀ ਹੈ ਵੀ ਛੰਨ ਦੇ ਮਾਲਕਾ ਘਰ ਹੀ ਆ। ਤੇ ਅੰਦਰੋਂ ਕੁੰਮਾ ਮਾਸ਼ਕੀ ਆਇਆ, ਕੌਣ ਜੀ? ਭਾਈ ਤੂੰ ਗੋਬਿੰਦ ਸਿੰਘ ਦਾ ਨਾਮ ਸੁਣਿਆ, ਗੁਰੂ ਗੋਬਿੰਦ ਸਿੰਘ ਆਨੰਦਪੁਰ ਵਾਲੇ? ਹਾਂ ਮਾਂ, ਮੈਂ ਨਾਮ ਸੁਣਿਆ ਉਹਨਾਂ ਦਾ। ਦੱਸੋ ਕੀ ਹੋਇਆ? ਭਾਈ ਮੈਂ ਉਹਨਾਂ ਦੀ ਮਾਂ, ਇਹ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਆ। ਆਹਾ ਹਾ ਸਾਰਾ ਭਾਣਾ ਵਰਤਿਆ। ਤੇ ਗੁਰਮੁਖੋ ਕੁੰਮਾ ਮਾਸ਼ਕੀ ਭੁੰਮਾ ਮਾਰ ਕੇ ਰੋਂਦਾ, ਮਾਂ ਮੈਨੂੰ ਕੀ ਹੁਕਮ ਆ? ਭਾਈ ਅਸੀਂ ਰਾਤ ਕੱਟਣੀ ਆ, ਸਾਨੂੰ ਰਾਤ ਕਟਾ ਸਕਦਾ? ਗੁਰਮੁਖੋ ਆਪ ਛੰਨ ਤੋਂ ਬਾਹਰ, ਛੋਟੀ ਜਿਹੀ ਛੰਨ ਸੀ ਉਸ ਸਮੇਂ, ਹੁਣ ਤੇ ਚਲੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਰਹਿਮਤ ਦਾ ਸਦਕਾ ਰੰਗ ਭਾਗ ਲੱਗੇ ਹੋਏ ਆ। ਆਪ ਬਾਹਰ ਸਾਰੀ ਰਾਤ ਬਹਿ ਕੇ ਸਰਕਾਰ ਨੂੰ ਲਾਹਨਤਾਂ ਪਾਉਂਦਾ। ਤੇ ਗੁਰਮੁਖੋ ਇਸ ਸੱਤ ਪੋਹ ਦੀ ਰਾਤ ਇੱਥੇ ਠਹਿਰੇ, ਫਿਰ ਅੱਗੇ ਅੱਠ ਪੋਹ ਦੀ ਰਾਤ ਗੰਗੂ ਦੇ ਘਰ ਆ, ਨੌ ਪੋਹ ਦੀ ਰਾਤ ਜਿਹੜੀ ਉਹ ਕੋਤਵਾਲੀ ਮੋਰਿੰਡੇ ਅੰਦਰ। ਅੱਜ ਦਸ ਪੋਹ, ਦਸ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ। ਤੇ ਇਧਰੋਂ ਆਪਣੀ ਹਾਰ ਦੀ ਨਮੋਸ਼ੀ ਤੋਂ ਦੁਖੀ ਹੋਇਆ ਸੂਬਾ ਸਰਹੰਦ ਸਰਹੰਦ ਪਹੁੰਚਦਾ ਤੇ ਇਹਨੂੰ ਖਬਰ ਮਿਲਦੀ ਹੈ ਜੀ ਤੁਹਾਨੂੰ ਇੱਕ ਖੁਸ਼ੀ ਦੀ ਖਬਰ। ਕਾਹਦੀ ਖੁਸ਼ੀ ਦੀ ਖਬਰ? ਇੰਨੇ ਮਹੀਨੇ ਅਨੰਦਪੁਰ ਨੂੰ ਘੇਰਾ ਪਾਇਆ, ਇੰਨੇ ਆਪ ਦਾ ਜਾਨੀ ਮਾਲੀ ਨੁਕਸਾਨ ਕਰਾਇਆ, ਇੰਨੇ ਸੈਨਿਕ ਮਰ ਗਏ, ਗੋਬਿੰਦ ਸਿੰਘ ਫਿਰ ਵੀ ਹੱਥ ਨਹੀਂ ਆਇਆ। ਕਾਹਦੀ ਖੁਸ਼ੀ? ਸੁਣੋ ਤੇ ਸਹੀ ਜੀ ਕੀ ਹੋਇਆ। ਗੋਬਿੰਦ ਸਿੰਘ ਦੇ ਮਾਤਾ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਫੜ ਲਿਆਂਦੇ ਤੇ ਇਤਿਹਾਸ ਕਹਿੰਦਾ ਚਿਹਰੇ ਤੇ ਰੌਣਕ ਆਈ। ਹੁਣ ਗੋਬਿੰਦ ਸਿੰਘ ਭੱਜਿਆ ਆਊਗਾ ਆਪਣੀ ਮਾਂ ਨੂੰ ਬਚਾਉਣ ਦੀ ਖਾਤਰ ਤੇ ਪੁੱਤਾਂ ਦੇ ਮੋਹ ਵਿੱਚ। ਗੁਰਮੁਖੋ।
ਇਹ ਸਾਡੀ ਗਿਰਾਵਟ ਦੀ ਨੀਤੀ ਅੱਜ ਦੀ ਨਹੀਂ, ਇਹ ਬੜੇ ਪੁਰਾਣੇ ਸਮੇਂ ਤੋਂ ਤੁਰੀ ਆਉਂਦੀ ਆ। ਅੱਜ ਵੀ ਤੁਸੀਂ ਦੇਖੋ, ਗੁਨਾਹ ਕਿਸ ਨੇ ਕੀਤਾ ਹੋਵੇ ਤੇ ਪੁਲਿਸ ਵਾਲੇ ਕਰਦੇ ਤੇ ਮਾਈ ਬਾਪ ਨੂੰ ਚੱਕ ਲਓ, ਇਹਦੇ ਭੈਣ ਭਰਾਵਾਂ ਨੂੰ ਚੱਕ ਲਓ ਤੇ ਆਪੇ ਭੱਜਿਆ ਆਊਗਾ। ਆਊਗਾ ਗੋਬਿੰਦ ਸਿੰਘ ਭੱਜਿਆ, ਪਰ ਉਹਨੂੰ ਇਹ ਨਹੀਂ ਪਤਾ ਕਮਲਿਆ ਤੇਰੇ ਸਾਹਮਣੇ ਚਮਕੌਰ ਦੀ ਗੜ੍ਹੀ ਅੰਦਰ ਉਹ ਆਪਣੇ ਪੁੱਤਰਾਂ ਨੂੰ ਆਪ ਤੇ ਤਿਆਰ ਕਰਕੇ ਜੰਗ ਦੇ ਮੈਦਾਨ ਭੇਜਦਾ। ਮਤ ਤੋਂ ਹੀਣ ਵਾਲਾ ਕੰਮ ਹੀ ਹੈ ਨਾ। ਜਿਹਨੇ ਚਮਕੌਰ ਦੀ ਗੜ੍ਹੀ ਚ ਆਪ ਦੇ ਦੋ ਪੁੱਤਰਾਂ ਨੂੰ ਆਪਣੇ ਹੱਥੀਂ ਸ਼ਸਤਰ ਬਸਤਰ ਸਜਾ ਕੇ ਭੇਜਿਆ ਹੋਵੇ ਤੇ ਉਹ ਆਪਣੇ ਪੁੱਤਰਾਂ ਨੂੰ ਹੁਣ ਧਰਮ ਤੋਂ ਡਰਾਉਣ ਵਾਸਤੇ ਆਊਗਾ? ਉਹ ਨਹੀਂ ਭਾਈ, ਇਹ ਕੇਵਲ ਸਾਡੀ ਸੋਚਣੀ ਸਮਝਣੀ ਆ ਵੀ ਗੁਰੂ ਮੋਹ ਦਾ ਮਾਰਿਆ। ਉਹ ਨਹੀਂ ਭਾਈ, ਗੁਰੂ ਤੇ ਤੋਂ ਬਹੁਤ ਉਪਰਾਮ ਆ। ਸੋ ਰਹੋ ਵਿਚਾਰ ਤੇ ਕੀ ਹੁਕਮ ਕਰਦੇ ਜੀ, ਕਿੱਥੇ ਰੱਖੀਏ? ਇਉਂ ਕਰੋ, ਜਿੱਥੇ ਮੈਂ ਜੇਠ ਹਾੜ ਦੇ ਮਹੀਨੇ ਠੰਡੇ ਬੁਰਜ ਦੇ ਵਿੱਚ ਬੈਠ ਕੇ ਆਨੰਦ ਮਾਣਦਾ ਨਾ, ਆ ਪੋਹ ਦੇ ਮਹੀਨੇ ਇਹਨਾਂ ਨੂੰ ਉਸ ਠੰਡੇ ਬੁਰਜ ਦੇ ਵਿੱਚ ਰੱਖੋ। ਗੁਰਮੁਖੋ, ਇਹ ਉਹ ਅਸਥਾਨ ਆ ਜਿੱਥੇ ਇਤਿਹਾਸ ਵਿਦਵਾਨ ਸੱਜਣ ਜਿਹੜੇ ਖੋਜੀ ਲੋਕ ਆ ਉਹ ਦੱਸਦੇ ਆ ਵੀ ਜੇਠ ਹਾੜ ਦੇ ਮਹੀਨੇ ਠੰਡ ਲੱਗਦੀ ਹੁੰਦੀ ਸੀ ਤੇ ਪੋਹ ਦੇ ਮਹੀਨੇ ਤੁਸੀਂ ਜਰਾ ਆਪਣੀ ਸੁਰਤ ਵਿੱਚ ਸੋਚ ਕੇ ਵੇਖਿਓ ਕਿਹੋ ਜਿਹਾ ਆਪਾਂ ਮੰਜ਼ਰ ਆ ਉਸ ਸਥਾਨ ਦਾ। ਤੇ ਹੁਣ ਬੇਨਤੀ ਇਹ ਕਿ ਕੇਵਲ ਤੁਸੀਂ ਸਰੀਰ ਵੱਲ ਨਾ ਤੱਕੋ ਵੀ ਸੱਤ ਤੇ ਨੌ ਸਾਲ, ਬਜ਼ੁਰਗ ਮਾਸੀ ਸਾਲ, ਇਹ ਨਾ ਤੱਕੋ, ਇਹ ਤੱਕੋ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਲਕ ਜੀਆਂ ਨੇ ਆਪਣੇ ਪੁੱਤਰਾਂ ਦੀ ਪਰਵਰਿਸ਼ ਕਿੰਨੇ ਉੱਚੇ ਤੇ ਸੁੱਚੇ ਅਸੂਲਾਂ ਨਾਲ ਕੀਤੀ ਹੋਈ ਆ। ਆਪਾਂ ਵੀ ਕਰਦੇ ਆਂ, ਪੁੱਤ ਗਲ ਕੱਢ ਕੇ ਦਿਖਾ, ਆਪਣੇ ਕੋਲ ਇਹ ਆ। ਆਪਾਂ ਨਹੀਂ ਕਦੇ ਕਿਹਾ ਵੀ ਤੂੰ waheguru ਕਹਿ, ਨਾ ਨਾ ਨਾ, ਆਪਣੇ ਕੋਲੇ ਤੇ ਗੁਰਮੁਖ ਹੋਰ ਹੀ ਊਲ ਜਲੂਲ ਬਾਤਾਂ ਮਾ। ਇਸ ਕਰਕੇ ਇਹ ਪਰਵਰਿਸ਼ ਦਾ ਨਤੀਜਾ ਹੈ, ਸਾਡੇ ਸਤਿਗੁਰਾਂ ਨੇ ਸਾਨੂੰ ਸਿਧਾਂਤ ਦਿੱਤੇ ਆ, ਉਹ ਬਚਪਨ ਦੇ ਵਿੱਚ ਜਿੱਦਾਂ ਦਾ ਤੁਸੀਂ ਜੀਵਨ ਘੜੋਗੇ ਨਾ, ਉਦਾਂ ਦੇ ਬ੍ਰਿਕਸ਼ ਤੁਸੀਂ ਪਾਉਂਗੇ, ਫਿਰ ਛਾਂ ਉਸੀ ਹੋਊਗੀ। ਅਸੀਂ ਆਪ ਨਹੀਂ ਬਾਣੀ ਪੜ੍ਹਦੇ ਤੇ ਬੱਚਿਆਂ ਨੂੰ ਬਾਣੀ ਕਿੱਥੇ ਪੜ੍ਹਨ ਲਾ ਦਾਂਗੇ ਅਸੀਂ? ਜਦੋਂ ਅਸੀਂ ਆਪ ਨਹੀਂ ਪੜ੍ਹਨੀ ਤੇ ਬੱਚਿਆਂ ਨੂੰ ਕਿੱਥੋਂ ਪੜ੍ਹਾਵਾਂਗੇ ਵੀ? ਜਿਸ ਮਾਪੇ ਦੇ ਆਪ ਦੇ ਦਾੜਾ ਕੇਸ ਨਹੀਂ ਹੈ, ਆਪ ਦਸਤਾਰ ਨਹੀਂ ਸਿਉਂਦਾ, ਉਹ ਕਿੱਥੇ ਬੱਚੇ ਨੂੰ ਕਹੂਗਾ ਵੀ ਤੂੰ ਬੰਨ ਬਈ ਪੱਗ, ਰੱਖ ਦਾੜੀ ਕੇਸ ਬਈ ਤੂੰ? ਕਿਉਂ? ਉਹ ਤੇ ਖੁਦ ਹੀ ਇਸ ਪੱਖੋਂ ਹੀਣਾ। ਇਸ ਕਰਕੇ ਗੁਰਮੁਖੋ, ਪਹਿਲਾਂ ਆਪਾਂ ਆਪਣਾ ਜੀਵਨ ਬਣਾਈਏ, ਫਿਰ ਦੇਖਿਓ ਜੀਵਨ ਕਿੱਦਾਂ ਘੜਿਆ ਜਾਂਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਫਰਜ਼ੰਦ ਇਤਿਹਾਸ ਦੱਸਦਾ ਠੰਡ ਇੰਨੀ ਆ, ਹੱਥ ਨੀਲੇ ਹੋ ਚੁੱਕੇ ਆ, ਨੱਕ ਦੀ ਕਰੁੰਬਲਾਂ ਜਿਹੜੀਆਂ ਇਹ ਨੀਲੀਆਂ, ਬੁੱਲ ਨੀਲੇ ਪੈ ਚੱਲੇ। ਪਰ ਬਜ਼ੁਰਗ ਮਾਂ, ਦਾਦੀ ਮਾਂ ਨੇ ਗੋਦ ਵਿੱਚ ਲੈ ਕੇ ਦਾਦਾ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਮੁਖੋ ਉਹਨਾਂ ਦੇ ਮਾਣ ਮੱਤੇ ਇਤਿਹਾਸ ਨੂੰ ਦੁਹਰਾਇਆ। ਸੁਣਾਉਂਦੇ ਤੇ ਅੱਗੇ ਵੀ ਆ, ਅੱਜ ਵੀ ਦੁਹਰਾਇਆ। ਤੇ ਗੁਰਮੁਖੋ ਇਹ ਰਾਤ ਬਤੀਤ ਹੋਈ ਹੈ। ਇੱਧਰ ਗਲਾਬਾ ਤੇ ਪੰਜਾਬਾ ਥੋੜੀ ਜੀ ਮਾਇਆ ਤੇ ਸਰੋਪਾਉ ਲੈ ਕੇ ਹਾਜ਼ਰ ਹੋ ਗਿਆ। ਕਿਉਂ ਸੰਗਤਾਂ ਦਾ ਇਕੱਠ ਵੱਧਦਾ ਹੁੰਦਾ? ਗਲਾਬਿਆ ਤੇ ਪੰਜਾਬਿਆ ਇਹ ਕੀ ਬਈ? ਮਹਾਰਾਜ ਪੱਤਾ ਪੱਤਾ ਵੈਰੀ ਹੈ ਤੁਹਾਡਾ। ਜੇ ਕਿਸੇ ਨੇ ਸਰਕਾਰੇ ਸੂਹ ਦੇਤੀ ਨਾ ਜਾ ਕੇ ਤੇ ਮਹਾਰਾਜ ਬੱਚਾ ਬੱਚੀ ਕਹਾਣੀ ਪੀੜ ਦੇਣਗੇ। ਤੁਸੀਂ ਕਿਰਪਾ ਕਰੋ ਹੁਣ ਇੱਥੋਂ ਅੱਗੇ ਵਧੋ। ਇਤਿਹਾਸ ਲੰਬੇਰਾ ਗੁਰਮੁਖੋ ਆਪਾਂ ਫਿਰ ਸ਼ਹੀਦੀ ਤੇ ਆਉਣਾ ਛੋਟੇ ਸਾਹਿਬਜ਼ਾਦਿਆਂ ਦੀ ਤੇ। ਬਾਪੂ ਆਲਮਗੀਰ ਉੱਚ ਦਾ ਪੀਰ ਬਣਾ ਕੇ ਲੈ ਕੇ ਆਏ ਆ ਭਾਈ ਗਨੀ ਖਾਨ, ਨਬੀ ਖਾਨ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਚੌਰ ਬਰਦਾਰ। ਗੁਰਮੁਖੋ ਇੱਥੋਂ ਦਾਤਾ ਜੀ ਆਪਣੇ ਟਾਹਲੀਆਣਾ ਸਾਹਿਬ ਰਾਏਕੋਟ ਦੀ ਧਰਤੀ ਤੇ ਆਪ ਜੀਆਂ ਨੂੰ ਪਤਾ ਨੂਰੇ ਮਾਹੀ ਨੇ ਦਰਸ਼ਨ ਕੀਤੇ ਤੇ ਪੁੱਛਿਆ ਜੀ ਕੋਈ ਸੇਵਾ? ਲੈ ਵੀ ਦੁੱਧ ਛਕਾ ਮਹਾਰਾਜ ਤੇ ਔਸਰ ਝੋਟੀਆਂ, ਇਹ ਕਿੱਥੋਂ ਤੋਂ ਕਰਤਾਰ ਨੂੰ ਚੇਤੇ ਕਰਕੇ ਦੁੱਧ ਲਿਆ। ਫਿਰ ਮਹਾਰਾਜ ਲਿਆਵਾਂ ਕੱਚ? ਤੇ ਬਾਪੂ ਨੇ ਗੰਗਾ ਸਾਗਰ ਦਿੱਤਾ ਜਿਹਦੇ ਵਿੱਚ ਛੇਕ ਆ। ਤੇ ਹੈਰਾਨ ਹੋ ਕੇ ਮਹਾਰਾਜ ਇਹਦੇ ਵਿੱਚ ਤੇ ਛੇਕ ਆ, ਟਿਕੂ ਕਿਵੇਂ? ਤੂੰ ਕਰਤਾਰ ਨੂੰ ਚੇਤੇ ਕਰ, ਦੁੱਧ ਵੀ ਟਿਕ ਜੂਗਾ। ਰਾਏ ਕੱਲਾ ਪਹੁੰਚਿਆ ਤੇ ਗੁਰਮੁਖੋ ਦਾਤਾਰ ਜੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮਹਾਰਾਜ ਮੇਰੇ ਲਾਇਕ ਕੋਈ ਸੇਵਾ। ਰਾਏ ਕੱਲਿਆ, ਸੁਣਨ ਵਿੱਚ ਆਇਆ ਵੀ ਮਾਤ ਗੁਜਰੀ ਜੀ ਤੇ ਛੋਟੇ ਫਰਜ਼ੰਦ ਨਾ ਸਰਹੰਦ ਦੀ ਧਰਤੀ ਤੇ ਆ, ਕੀ ਤੂੰ ਸਰਹੰਦ ਤੋਂ ਉਹਨਾਂ ਦੀ ਖਬਰ ਮੰਗਾ ਸਕਦਾ? ਤੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਨੂਰੇ ਦੀ ਭੈਣ ਨੂਰਾਂ ਜਿਹੜੀ ਆ ਉਹ ਸਰਹੰਦ ਵਿਆਹੀ ਹੋਈ ਆ, ਮਹਾਰਾਜ ਆਪਾਂ ਇਹਨੂੰ ਭੇਜ ਦਿੰਦੇ ਆ। ਨੂਰਿਆ ਬਈ ਜਾ ਪੁੱਤਰਾਂ ਦੀ ਖਬਰ ਲੈ ਕੇ ਆ, ਕੀ ਕੀ ਭਾਣਾ ਵਰਤਿਆ। ਗੁਰਮੁਖੋ ਨੂਰਾ ਮੰਜ਼ਲਾਂ ਮਾਰਦਾ ਗਿਆ, ਸਰਹੰਦ ਦੀ ਧਰਤੀ ਆਪਣੀ ਭੈਣ ਦੇ ਘਰ ਰਿਹਾ। ਤੇ ਗੁਰਮੁਖੋ ਜਿਸ ਸਮੇਂ ਹੁਣ ਵਾਰਤਾ ਸੁਣਦਾ ਤੇ ਦਿਲ ਭੁੱਬਾਂ ਮਾਰ ਮਾਰ ਰੋਂਦਾ। ਸਾਰੀ ਵਾਰਤਾ ਸੁਣੀ ਤੇ ਕਾਹਲ ਕਦਮੀ ਵਾਪਸ ਆਉਂਦਾ। ਇਧਰ ਬਾਪੂ ਕਹਿੰਦੇ ਆ, sikh ਦਾ ਨਾਮ ਆ ਟਾਂਗੋ। ਟਾਂਗੋ ਦੇਖਾਂ ਨੂਰਾ ਵਾਪਸ ਆ ਰਿਹਾ। ਦਰਖਤ ਤੇ ਚੜਿਆ ਮਹਾਰਾਜ, ਉਹ ਦੂਰ ਕੋਈ ਨਾ ਧੁੰਦਲਾ ਜਿਹਾ ਦਿਸ ਤੇ ਰਿਹਾ। ਨੇੜੇ ਆਇਆ ਤੇ ਮਹਾਰਾਜ ਇਹ ਤੇ ਨੂਰਾ ਹੀ ਹੈ। ਤੇ ਰਹਿਮਤਾਂ ਦੇ ਦਾਤੇ ਭੱਥੇ ਚੋਂ ਤੀਰ ਕੱਢਿਆ ਤੇ ਗੁਰਮੁਖੋ ਨੂਰੇ ਅੰਨੇ ਆ ਕੇ ਭੁੱਬ ਮਾਰੀ, ਨੂਰਿਆ ਬਈ ਲੁਕੋਈ ਨਾ ਕੋਈ ਬਾਤ, ਐਨ ਸਪਸ਼ਟ ਦੱਸੀ ਮੇਰੇ ਪੁੱਤਰਾਂ ਦੇ ਨਾਲ ਕੀ ਬਣੀ। ਤੇ ਗੁਰਮੁਖੋ ਨੂਰਾ ਭੁੱਬਾਂ ਮਾਰ ਮਾਰ ਦੱਸਦਾ, ਮਹਾਰਾਜ ਪੋਹ ਦੀ ਅੱਖ ਕਰੀਲੀ ਰੁੱਤ ਦੇ ਅੰਦਰ ਠੰਡੇ ਬੁਰਜ ਵਿੱਚ ਉਹਨਾਂ ਨੂੰ ਕੈਦ ਕੀਤਾ ਪਹਿਲਾਂ ਤੇ ਮਹਾਰਾਜ ਕੁਛ ਉੱਪਰ ਲੈਣ ਵਾਸਤੇ ਨਹੀਂ, ਕੁਝ ਛਕਣ ਵਾਸਤੇ ਨਹੀਂ ਦਿੱਤਾ ਗਿਆ। ਦਾਤਾਰ ਜੀ ਗਿਆਰਾਂ ਬਾਰਾਂ ਨੂੰ ਕਚਹਿਰੀ ਲੱਗੀ ਆ ਤੇ ਤੁਹਾਡੇ ਫਰਜ਼ੰਦ ਡੋਲੇ ਨਹੀਂ, ਸੂਬੇ ਦੇ ਕੱਲੇ ਕੱਲੇ ਸਵਾਲ ਦਾ ਐਨ ਟਣਕਾ ਟਣਕਾ ਜਵਾਬ ਦਿੱਤਾ। ਮਹਾਰਾਜ ਅਕੈ ਤੇ ਅਸਹਿ ਕਸ਼ਟ ਵੀ ਦਿੱਤੇ ਗਏ, ਮਹਾਰਾਜ ਤੁਹਾਡੇ ਫਰਜ਼ੰਦ ਡੋਲੇ ਨਹੀਂ। ਨੂਰਿਆ ਕੋਈ ਹਾਰਾ ਨਾਰਾ ਮਾਰਨ ਵਾਲਾ ਨਹੀਂ ਸੀ। ਮਹਾਰਾਜ ਮਰੇਲਕੋਟਲੇ ਦੇ ਨਵਾਬ ਨੇ ਹਾਰਾ ਨਾਰਾ ਮਾਰਿਆ। ਮਹਾਰਾਜ ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ। ਮਹਾਰਾਜ ਉਦੋਂ ਵੀ ਕੋਹ ਕੋਹ ਕੇ ਮਾਰ ਦਿੱਤਾ ਗਿਆ। ਅੱਛਾ ਨੂਰਿਆ, ਫਿਰ ਸੁਣਾ ਫਰਜ਼ੰਦਾਂ ਨੂੰ ਕਿੱਦਾਂ ਕਿੱਦਾਂ ਦੇ ਕਸ਼ਟ ਦਿੱਤੇ। ਮਹਾਰਾਜ ਖਮਚੀਆਂ ਨਾਲ ਮਾਰਿਆ ਗਿਆ, ਗੁਲੇਲਿਆਂ ਨਾਲ ਮਾਰਿਆ ਗਿਆ। ਸਤਿਗੁਰੂ ਜੀ ਉਂਗਲਾਂ ਦੇ ਸੰਨ ਵਿੱਚ ਪਲੀਤੇ ਰੱਖ ਕੇ ਅੱਗ ਲਾਈ ਗਈ, ਬਰੂਦ ਭਰ ਕੇ ਸ੍ਰੀ ਹੱਥ ਚੜ ਚੜ ਕਰ ਸੜਦੇ ਸੀ, ਪਰ ਤੁਹਾਡੇ ਫਰਜ਼ੰਦ ਡੋਲੇ ਨਹੀਂ ਹੈ।
ਗੁਰਮੁਖੋ, ਸਾਰੀ ਵਾਰਤਾ ਸੁਣਾਈ ਤੁਹਾਡੇ ਫਰਜ਼ੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਮਹਾਰਾਜ ਜ਼ਿਬ੍ਹਾ ਕੀਤਾ ਗਿਆ, ਇਦਾਂ ਸ਼ਹੀਦੀ ਹੋਈ। ਤੇ ਗੁਰਮੁਖੋ ਬਾਪੂ ਨੇ ਤੀਰ ਦੀ ਮੁਖੀ ਦੇ ਨਾਲ ਕਾਹੀ ਦਾ ਬੂਟਾ ਜੜੋਂ ਪੱਟ ਉਹ ਸੁੱਟ ਦਿੱਤਾ। ਸਿੱਖ ਵੈਰਾਗ ਕਰਦੇ ਆ, ਨੂਰਾ ਵੈਰਾਗ ਕਰਦਾ। ਲਓ ਬਈ ਆਪਾਂ ਨਾ ਜ਼ੁਲਮ ਰਾਜ ਦੀਆਂ ਜੜਾਂ ਹੀ ਪੱਟ ਦਿੱਤੀਆਂ, ਜ਼ੁਲਮ ਰਾਜ ਖਤਮ ਹੋ ਗਿਆ, ਹੁਣ ਵੈਰਾਗ ਨਹੀਂ ਕਰਨਾ ਹੈ। ਇਹ ਉਹ ਨੇ ਗੁਰਮੁਖੋ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਅੱਜ ਅਸੀਂ ਧਰਮ ਤੋਂ ਕੀ ਕਰ ਰਹੇ ਹਾਂ? ਧਰਮ ਨੂੰ ਅਸੀਂ ਅੱਜ ਮਜ਼ਾਕ ਬਣਾਇਆ ਹੋਇਆ। ਧਰਮ ਬਾਪੂ ਕਹਿੰਦੇ ਲੋਗਨ ਰਾਮ ਖਿਲਾਉਣਾ ਜਾਣਾ, ਅਸੀਂ ਅੱਜ ਧਰਮ ਨਾਲ ਖਿਲਵਾੜੀ ਕਰਨ ਲੱਗੇ ਪਏ ਹਾਂ। ਇਸ ਕਰਕੇ ਗੁਰਮੁਖੋ ਕੱਲ ਵੀ ਬੇਨਤੀ ਕੀਤੀ, ਅੱਜ ਫੇਰ ਆਪ ਜੀਆਂ ਦੇ ਚਰਨਾਂ 'ਚ ਬੇਨਤੀ ਆ, ਉਹ ਕੱਲ ਫੋਟੋਆਂ ਲਾ ਕੇ ਨਾ ਸਾਰੋ, ਥੋੜਾ ਜਿਹਾ ਜੀਵਨ ਪਲਟੋ। ਜੀਵਨ ਤਾਂ ਪਲਟੂ ਜੇ ਅੰਦਰ ਸਾਡੇ ਪ੍ਰੇਮ ਭਾਵਨਾ ਹੋ। ਬਾਹਰੀ ਕੇਵਲ ਦਿਖਾਵਾ ਨਹੀਂ, ਬਾਹਰੋਂ ਤੋਂ ਜਾਣਦਾ, ਜਿੱਥੋਂ ਫੁਰਨਾ ਉੱਭਰਨਾ ਨਾ ਉਹ ਉੱਥੋਂ ਸਾਨੂੰ ਜਾਣਦਾ ਇਹਦੇ ਅੰਦਰ ਚੱਲ ਕੀ ਰਿਹਾ ਵਾ। ਬਿਨ ਬੋਲਿਆ ਸਭ ਕੁਛ ਜਾਣਦਾ। ਇਸ ਕਰਕੇ ਧਿਆਨ ਰੱਖੋ, ਇਹਨਾਂ ਸ਼ਹੀਦੀ ਦਾ ਦਿਹਾੜਿਆਂ ਦੇ ਅੰਦਰ ਨਹੀਂ ਸਾਡਾ ਮਨ ਪਿਘਲਦਾ ਤੇ ਪਿਘਲੂਗਾ ਕਦੋਂ? ਗੁਰੂ ਪ੍ਰਤੀ ਸਮਰਪਿਤ ਹੋਈਏ, ਗੁਰੂ ਕਾ ਕਿਹਾ ਹੋਇਆ ਮੰਨੀਏ। ਗੁਰਮੁਖੋ, ਗੁਰੂ ਕਾ ਕਿਹਾ ਹੋਇਆ ਮੰਨਾਂਗੇ, ਫਿਰ ਆਪਣਾ ਸਭ ਦਾ ਨਾ ਇਸ ਮਾਤ ਲੋਕ ਤੇ ਆਇਆ ਹੋਇਆ ਸਫਲਾ ਹੋਊਗਾ। ਦੂਸਰੀ ਬੇਨਤੀ, ਅੱਜ ਆਪਣੇ ਨਗਰ ਨੂੰ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਆਲ ਵਰਲਡ ਦੇ ਨਕਸ਼ੇ ਤੇ ਲਿਆਉਣ ਵਾਲੇ ਨਗਰ ਦੇ ਸਹਿਯੋਗ ਦੇ ਨਾਲ ਜਿਨ੍ਹਾਂ ਨੇ ਇਸ ਨਗਰ ਨੂੰ ਭਾਗ ਲਾਏ, ਸਰਦਾਰ ਅਜਮੇਰ ਸਿੰਘ ਜੀ, ਉਹਨਾਂ ਦੀ ਵਰਸ਼ੀ ਨੂੰ ਸੰਬੰਧ ਰੱਖਦਿਆਂ ਹੋਇਆਂ ਗੁਰਮੁਖੋ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਰਹੇ ਆ। ਤਿੰਨੋਂ ਦਿਨ ਗੁਰੂ ਚਰਨਾਂ ਵਿੱਚ ਹਾਜ਼ਰ ਹੋਈਏ, ਤਨ ਮਨ ਧਨ ਦੇ ਨਾਲ ਸੇਵਾ ਕਰੀਏ। ਯਾਦਾਂ ਕੇਵਲ ਰਹਿ ਜਾਂਦੀਆਂ ਗੁਰਮੁਖੋ, ਜਾਣਾ ਆਪਾਂ ਸਭ ਨੇ ਆ। ਇਹ ਆਪਣੇ ਕੋਈ ਕਿੱਲੇ ਥੋੜੋ ਗੱਡੇ ਆ, ਆਪਾਂ ਵੀ ਜਾਣਾ, ਪਰ ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਜਿਨ੍ਹਾਂ ਨੇ ਕੁਛ ਨਾ ਕੁਛ ਕੀਤਾ ਹੋਵੇ। ਨਗਰ ਤੇ ਹੋਰ ਵੀ ਬੜੇ ਆ, ਸ਼ਹਿਰਾਂ ਦੇ ਲੋਕ ਆਪਣੇ ਨਗਰ ਨੂੰ ਦੇਖਣ ਆਉਂਦੇ ਆ, ਪਰ ਆਪਾਂ ਆਪਣੇ ਨਗਰ ਨੂੰ ਬਰਬਾਦ ਕਰਨ ਲੱਗੇ ਹੋਏ ਆ। ਆਪਾਂ ਸੰਭਾਲ ਨਹੀਂ ਕਰ ਰਹੇ। ਕਿੰਨੀ ਵਾਰ ਗੁਰੂ ਘਰੋਂ ਅਨਾਉਂਸਮੈਂਟਾਂ ਹੁੰਦੀਆਂ, ਉਹ ਭਾਈ ਜਿਨ੍ਹਾਂ ਨੇ ਪਸ਼ੂ ਰੱਖਿਆ ਕਿਰਪਾ ਕਰਕੇ ਗੋਹਾ ਘੋਲ ਕੇ ਸੀਵਰੇਜ ਨਾ ਪਾਓ। ਕਿੰਨੇ ਵਾਰ ਅਨਾਉਂਸਮੈਂਟ ਹੁੰਦੀ, ਉਹ ਭਾਈ ਦਰਖਤਾਂ ਨੂੰ ਪਾਣੀ ਪਾਓ, ਦਰਖਤਾਂ ਦੀ ਸੰਭਾਲ ਕਰੋ। ਕਿੰਨਾ ਕਰਦੇ ਆਪਾਂ ਵੀ ਸਾਨੂੰ ਬਣਾ ਕੇ ਦੇ ਗਏ, ਸੰਭਾਲਣਾ ਤੇ ਹੁਣ ਆਪਣਾ ਫਰਜ਼ ਆ, ਤੇ ਇਕੱਲੇ ਕਿਸੇ ਇੱਕ ਮਨੁੱਖ ਦਾ ਫਰਜ਼ ਨਹੀਂ, ਆਪਣਾ ਸਾਰਿਆਂ ਦਾ ਹੀ ਫਰਜ਼ ਆ ਇਹ। ਤੇ ਆਪਾਂ ਗੁਰਮੁਖੋ ਕਿਹੜੇ ਪਾਸੇ ਨੂੰ ਤੁਰੇ ਹੋਏ ਆ? ਆਓ ਰਜ ਰਜ ਰਾਜਨੀਤੀਆਂ ਕਰੋ, ਪਰ ਜਦੋਂ ਸਾਂਝੇ ਕਰਮ ਦੀ ਗੱਲ ਆਵੇ ਨਾ, ਉਦੋਂ ਇੱਕ ਹੋ ਜਾਣਾ ਚਾਹੀਦਾ। ਕਰੀ ਚੱਲੋ ਪਾਰਟੀ ਬਾਜੀ ਜਿੰਨੀ ਮਰਜ਼ੀ ਹੁੰਦੀ ਹੈ, ਪਰ ਜਦੋਂ ਕੋਈ ਸਾਂਝਾ ਕਾਰਜ ਆ ਉਦੋਂ ਇਕਜੁੱਟ ਹੋ ਜਾਈਏ। ਉਦੋਂ ਬਾਪੂ ਦੇ ਚਰਨਾਂ 'ਚ ਆ ਕੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰੋ ਸਾਨੂੰ ਏਕੇ ਦੀ ਦਾਤ ਬਖਸ਼ ਦਿਓ। ਤੇ ਇਹਦੇ ਚਰਨਾਂ 'ਚ ਗੁਰਮੁਖੋ ਬੇਨਤੀਆਂ ਕਰਾਂਗੇ, ਫੇਰ ਹੀ ਕਿਤੇ ਸਾਡਾ ਹੱਲ ਹੋ ਸਕਦਾ। ਆਓ ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਤਿੰਨੋਂ ਦਿਨ ਗੁਰੂ ਘਰ ਵਿਖੇ ਪਹੁੰਚੀਏ, ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਸਰਵਣ ਕਰੀਏ, ਬਾਣੀ ਨੂੰ ਸਰਵਣ ਕਰਕੇ ਆਪਣੇ ਜੀਵਨ ਵਿੱਚ ਕਮਾਈਏ ਤੇ ਗੁਰਮੁਖੋ ਈਰਖਾ ਦਵੈਸ਼ ਤੋਂ ਉੱਪਰ ਉੱਠੀਏ, ਗੁਰੂ ਕੇ ਬਚਨਾਂ ਨੂੰ ਕਮਾਈਏ, ਫਿਰ ਆਪਣਾ ਸਭ ਦਾ ਭਾਈ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਤਾਂ ਜੋ ਗੁਰਮੁਖੋ ਆਪਾਂ ਸੱਚਾ ਸੁੱਚਾ ਜੀਵਨ ਜਿਉ ਸਕੀਏ, ਅੰਦਰੋਂ ਬੈਰ ਵਿਰੋਧ ਸਾਡੇ ਖਤਮ ਹੋ ਸਕੇ। ਅੱਛਾ, ਜੇ ਬਾਪੂ ਦਾ ਵੈਰ ਹੁੰਦਾ ਵੀ ਦੇਖੋ ਔਰੰਗਜ਼ੇਬ ਨੇ ਮੇਰਾ ਪਿਤਾ ਵੀ ਸ਼ਹੀਦ ਕਰਤਾ, ਮੇਰੇ ਪੁੱਤਰਾਂ ਨੂੰ ਸ਼ਹੀਦ ਕੀਤਾ, ਮੇਰਾ ਘਰ ਘਾਟ ਉਜਾੜ ਦਿੱਤਾ, ਮੇਰੇ ਨੰਨੇ ਨੰਨੇ ਫਰਜ਼ੰਦ ਵੀ ਨਹੀਂ ਛੱਡੇ ਉਹਨੇ। ਤੇ ਤੁਹਾਨੂੰ ਪਤਾ ਵਿਭੌਰ ਸਾਹਿਬ ਦੀ ਧਰਤੀ ਤੇ ਤਲਵੰਡੀ ਸਾਬੋ ਤੋਂ ਹੁੰਦਿਆਂ ਬਾਪੂ ਜਿਸ ਸਮੇਂ ਗਏ ਤੇ ਦਾਰਾ ਉਹ waheguru ਜੀ ਬਹਾਦਰ ਸ਼ਾਹ ਕੌਣ ਸੀ? ਔਰੰਗਜ਼ੇਬ ਦਾ ਪੁੱਤਰ। ਤੇ ਕੀ ਕਿਹਾ, ਉਹ ਲੰਘਦਿਆਂ ਹੋਇਆਂ ਪਤਾ ਲੱਗਿਆ ਸਤਿਗੁਰੂ ਗੋਬਿੰਦ ਸਿੰਘ ਇੱਥੇ ਆ, ਦਰਸ਼ਨਾਂ ਨੂੰ ਆਇਆ, ਆਗਿਆ ਲਈ ਮਹਾਰਾਜ ਦਰਸ਼ਨ ਕਰਨਾ ਚਾਹੁੰਦਾ, ਆ ਜਾਓ ਵੀ ਕੋਈ ਗੱਲ ਨਹੀਂ। ਤੇ ਕੀ ਕਹਿੰਦਾ, ਮਹਾਰਾਜ ਮੇਰਾ ਪਿਤਾ ਚੜ੍ਹਾਈ ਕਰ ਗਿਆ, ਮੇਰੇ ਪਿਤਾ ਨੇ ਕਰਮ ਬਹੁਤ ਮਾੜੇ ਕੀਤੇ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਵਾਂ, ਤੇ ਮਹਾਰਾਜ ਮੈਂ ਹੁਣ ਤੁਹਾਡੀ ਚਰਨਾਂ 'ਚ ਬੇਨਤੀ ਕਰਦਾ ਵੀ ਮੇਰੀ ਨਾ ਤੁਸੀਂ ਮਦਦ ਕਰੋ। ਵੀ ਕਾਹਦੀ ਮਦਦ ਚਾਹੁੰਦਾ ਤੂੰ? ਸਤਿਗੁਰੂ ਜੀ ਤਾਰਾ ਆਜ਼ਮ ਮੇਰੇ ਤੋਂ ਨਾ ਤਾਕਤਵਰ ਆ ਜ਼ਿਆਦੇ, ਕਿਉਂਕਿ ਗੱਦੀ ਤੇ ਹੱਕ ਉਹਦਾ, ਉਹ ਕਹਿੰਦਾ ਮੇਰਾ। ਮਹਾਰਾਜ ਜੇ ਤੁਸੀਂ ਮੇਰੀ ਮਦਦ ਕਰੋ, ਮੈਨੂੰ ਤਖਤ ਦਵਾ ਦੇਵੋ, ਤੇ ਮਹਾਰਾਜ ਜੋ ਜੋ ਤੁਹਾਡੇ ਨਾਲ ਵਧੀਕੀਆਂ ਹੋਈਆਂ ਮੈਂ ਉਹਨਾਂ ਨੂੰ ਸੁਧਾਰਨ ਦਾ ਯਤਨ ਕਰੂੰਗਾ।
ਤੇ ਬਾਪੂ ਦਾ ਜੇ ਈਰਖਾ ਵੈਰ ਵਿਰੋਧ ਹੁੰਦਾ ਤੇ ਬਾਪੂ ਕਹਿੰਦਾ ਵੀ ਅੱਜ ਆਪਣੇ ਧੱਕੇ ਚੜਿਆ ਮਾਰੋ ਇਹਨੂੰ, ਇਹ ਤਾਂ ਦੁਸ਼ਮਣ ਦਾ ਪੁੱਤ ਆ ਵੀ। ਪਰ ਨਹੀਂ, ਬਾਪੂ ਨੇ ਕੀ ਕਿਹਾ? ਤੂੰ ਗੁਰੂ ਚਰਨਾਂ 'ਚ ਆਇਆ, ਤੇਰੇ ਨਾਲ ਕੋਈ ਈਰਖਾ ਵੈਰ ਵਿਰੋਧ ਨਹੀਂ ਹੈ, ਤੇਰੀ ਮਦਦ ਹੋਊਗੀ। ਤੇ ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਤੀਰ ਦੇ ਨਾਲ ਗੁਰਮੁਖੋ ਦੁਸ਼ਮਣ ਸੈਨਾ ਦੇ ਸਰਦਾਰ ਨੂੰ ਮਾਰਿਆ ਤੇ ਤਖਤੋਂ ਤਾਜ ਦਵਾਇਆ। ਸਾਡਾ ਸਤਿਗੁਰੂ ਤੇ ਇੰਨਾ ਗੁਰਮੁਖ ਅੰਦਰੋਂ ਦਿਆਲੂ ਕਿਰਪਾਲੂ ਆ, ਕੋਈ ਬੈਰੀ ਦਾ ਪੁੱਤਰ ਵੀ ਚੱਲ ਕੇ ਆ ਗਿਆ ਤੇ ਉਹਨੂੰ ਵੀ ਗਲ ਨਾਲ ਲਾਉਂਦਾ। ਤੇ ਅਸੀਂ ਆਪਣਿਆਂ ਨੂੰ ਧੱਕੇ ਮਾਰਨ ਤੇ ਲੱਗੇ ਹੋਏ, ਭੱਜੋ ਭੱਜੋ ਤੁਸੀਂ ਇੱਥੋਂ ਵੀ। ਉਹ ਨਹੀਂ ਭਾਈ, ਏਦਾਂ ਨਹੀਂ ਚੱਲਣਾ ਹੈ। ਗੁਰੂ ਕੇ ਬਣ ਕੇ ਵੇਖੋ, ਗੁਰੂ ਕੇ ਬਚਨਾਂ ਨੂੰ ਲੈ ਕੇ ਦੇਖੋ। ਤੇ ਬਾਪੂ ਤੇ ਬਾਣੀ ਅੰਦਰ ਸਾਨੂੰ ਸਪਸ਼ਟ ਬਚਨ ਕਰਦੇ ਆ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਵੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਮੇਰੀ ਹੁਣ ਸਾਰਿਆਂ ਨਾਲ ਹੀ ਬਣ ਆਈ ਆ। ਕਿਤੇ ਇਤਿਹਾਸ ਵਿੱਚੋਂ ਪੜ੍ਹਿਓ ਵੀ ਸਤਿਗੁਰਾਂ ਨੇ ਕਿਸੇ ਨੂੰ ਕੋਈ ਮੰਦੜਾ ਸ਼ਬਦ ਵਰਤਿਆ ਹੋਵੇ ਨਾ। ਇੱਥੇ ਤੇ ਬਸ ਇਹੋ ਬੇਨਤੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਰਲ ਮਿਲ ਕੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਫਿਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ। ਪਿਆਰ ਅਦਬ ਸਹਿਤ ਫਤਿਹ ਗਜਾਓ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ।